ਆ ਜਾ ਬਣਾਈਏ ਵੀਡੀਓ, ਵਲੌਗ ਬਣਾਈਏ ਵਲੌਗ। ਅੱਜ ਦਾ ਸਾਡਾ ਵਲੌਗ ਹੈ, ਨਹਿਰ ਦਾ ਕੰਮ ਲਗਾਤਾਰ ਚੱਲਦਾ। ਇਹ ਪਲਾਂਟ ਲਾਇਆ ਜੋ ਨਹਿਰ ਤੇ, ਜਿਹੜੀ ਨਹਿਰ ਬਲੋਚ ਕੇਰੇ ਵਾਲੀ ਬਣਦੀ ਪਈ ਹੈ। ਅੱਜ ਤੁਹਾਨੂੰ ਵੈਸੇ ਤਾਂ ਹਨੇਰਾ ਹੋ ਗਿਆ, ਅੱਜ ਤੁਹਾਨੂੰ ਅਸੀਂ ਜਿਹੜੀ ਬਲੋਚ ਕੇਰੇ ਵਾਲੀ ਨਹਿਰ ਹੈ ਉਹ ਬਣਦੀ ਤੁਹਾਨੂੰ ਦਿਖਾਵਾਂਗੇ ਸੁਖਚੈਨ ਮਾਈਨਰ। ਬਾਕੀ ਹਨੇਰਾ ਤਾਂ ਬਹੁਤ ਹੋ ਗਿਆ, ਸਾਡੇ ਨਾਲ ਜਿਹੜੀ ਸਾਡੀ ਸੰਗਤ ਸੀ ਉਹ ਆਈ ਜਾਂਦੀ ਹੈ, ਘੱਟਾ ਬਹੁਤ ਹੈ ਤੇ ਅਸੀਂ ਫਿਰ ਵੀ ਜਿਹੜੀ ਵੀਡੀਓ ਵੀਡੀਓ ਬਣਾ ਕੇ ਤੁਹਾਨੂੰ ਜਿਹੜਾ ਨਹਿਰ ਦਾ ਸਾਰਾ ਉੱਥੇ ਦਿਖਾਵਾਂਗੇ ਤੇ ਸਾਡੀ ਇਸ ਵੀਡੀਓ ਨਾਲ ਤੁਸੀਂ ਲਗਾਤਾਰ ਬਣੇ ਰਿਹਾ ਜੇ। ਇਹਨਾਂ ਨੇ ਪਿੱਛੇ ਪਲਾਂਟ ਵੀ ਲਾਇਆ ਹੋਇਆ ਸੀ ਜਿਹੜਾ ਅਹ, ਫਰੀਦ ਖੇੜੇ ਵਾਲੀ ਰੋਡ ਤੇ ਆ, ਜਿਹੜੀ ਮਲੋਟ ਤੋਂ ਆਉਂਦੀ ਹੈ ਉਸ ਰੋਡ ਤੇ ਜਿਹੜਾ ਇਹਨਾਂ ਨੇ ਪਲਾਂਟ ਲਾਇਆ ਹੋਇਆ। ਅੱਜ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਨਹਿਰ ਵਿਖਾਵਾਂਗੇ ਜਿਹੜੀ ਕਿ ਸੀਮੈਂਟ ਦੀ ਪੱਕੀ ਬਣਾਈ ਜਾਂਦੇ ਨੇ। ਪਹਿਲਾਂ ਇੱਟਾਂ ਦੀ ਸੀ, ਇੱਟਾਂ ਪੱਟ ਕੇ ਹੁਣ ਇਹਨਾਂ ਨੇ ਸੀਮੈਂਟ ਦੀ ਤਾਂ ਕਰ ਤਾਂ ਦੇਣ ਲੱਗੇ ਆ, ਪਰ ਖਿਆਈ ਤਾਂ ਬਹੁਤ ਹੋਣੀ ਹੈ। ਕਿਸੇ ਥਾਵਾਂ ਤੇ ਕਿਸੇ ਥਾਂ ਤੇ ਕੋਈ ਇਹਨਾਂ ਨੇ ਪੌੜੀਆਂ ਨਹੀਂ ਦਿੱਤੀਆਂ। ਪਹਿਲੋਂ ਇਸ ਗਰਮੀ ਚ ਇੱਕ ਮੱਝ ਡਿੱਗ ਪਈ ਸੀ, ਉਹ ਅੱਗੇ ਮੈਂ ਤਾਂ ਕੱਚੀ ਸੀ, ਇਹ ਵੀ ਇੱਟਾਂ ਵਾਲੀ ਸੀ, ਉਹਦੇ ਤੋਂ ਕੱਢ ਦਿੱਤੀ ਤੇ ਹੁਣ ਕੋਈ ਵੀ ਮੰਨ ਲਾ ਜਾਨਵਰ ਜਦੋਂ ਡਿੱਗਦਾ ਕੱਢਣਾ ਤਾਂ ਔਖਾ ਹੀ ਹੋਊਗਾ। ਬਾਕੀ ਅਸੀਂ ਤੁਹਾਨੂੰ ਵਿਖਾਉਣੇ ਅੱਗੇ। ਇਹ ਬਣ ਚੁੱਕੀ ਆ ਪੱਕੀ ਸੀਮੈਂਟ ਵਾਲੀ ਨਹਿਰ ਸੁਖਚੈਨ ਮਾਈਨਰ। ਅਸੀਂ ਤੁਹਾਨੂੰ ਅੱਜ ਨਹਿਰ ਵਿਖਾ ਰਹੇ ਹਾਂ ਸੁਖਚੈਨ ਮਾਈਨਰ, ਜਿਹੜੀ ਕਿ ਪੱਕੀ ਬਣ ਚੁੱਕੀ ਹੈ ਤੇ ਉਹਦੇ ਵਿੱਚ ਪਾਣੀ ਵੀ ਛੱਡਿਆ ਹੈ ਇਹਨੂੰ ਤਿਆਰ ਕਰਨ ਵਾਸਤੇ। ਇਹਦਾ ਜਿਹੜਾ ਕੰਮ ਹੈ ਲਗਾਤਾਰ ਉਹ ਚੱਲਦਾ ਪਿਆ ਹੈ। ਸੁਖਚੈਨ ਮਾਈਨਰ ਜੋ ਕਿ ਸੀਮੈਂਟ ਦੀ ਬਣ ਚੁੱਕੀ ਹੈ, ਲਗਾਤਾਰ ਜਿਹੜਾ ਕੰਮ ਚੱਲਦਾ ਪਿਆ। ਹੁਣ ਸਾਨੂੰ ਜਿਹੜਾ ਸਾਡਾ ਬਲੋਚ ਖੇੜਾ ਫਰੀਦ ਖੇੜੇ ਵਾਲਾ ਜਿਹੜਾ ਮੋਗਾ, ਉਹ ਤੁਹਾਨੂੰ ਅਸੀਂ ਅੱਜ ਉਹ ਵੀ ਦਿਖਾਵਾਂਗੇ ਵੀ ਉਹਦੀ ਕਿੰਨੀ ਕੁ ਇਹਨਾਂ ਲੈਂਥ ਰੱਖੀ ਹੈ। ਤੇ ਬਾਕੀ ਵੇਖਣ ਨੂੰ ਤਾਂ ਬਹੁਤ ਵਧੀਆ ਬਣ ਗਈ ਹੈ ਤੇ ਕਿਤੇ ਕੋਈ ਪੌੜੀ ਨਹੀਂ ਦਿੱਤੀ ਹੋਈ। ਨਿਯੰਤਰਣ ਜਿਹੜਾ ਕੰਮ ਹੈ ਉਹ ਲਗਾਤਾਰ ਜਿਹੜਾ ਨਹਿਰ ਤੇ ਚੱਲਦਾ ਆ। ਸਫਾਈ ਤਾਂ ਬਹੁਤ ਵਧੀਆ ਹੋ ਗਈ ਹੈ।
ਅੱਜ ਦਾ ਸਾਡਾ ਜਿਹੜਾ valog ਸੀ ਉਹ ਹੈਗਾ ਸੀ ਨਹਿਰ ਸੁਖਚੈਨ ਮਾਈਨਰ ਤੇ ਵਿਖਾਉਣ ਵਾਸਤੇ, ਤੇ ਅੱਜ ਤੁਹਾਨੂੰ ਅਸੀਂ ਨਹਿਰ ਦਿਖਾ ਰਹੇ ਹਾਂ। ਕਾਫੀ ਜਿਹੜੀ ਬਲੋਚ ਕਿਰੇ ਤੱਕ ਜਿਹੜਾ ਉਹ ਬਣ ਚੁੱਕੀ ਹੈ। ਅੱਗੇ ਤੁਹਾਨੂੰ ਅਸੀਂ ਜੋ ਬਲੋਚ ਕਿਰੇ ਵਾਲਾ ਜਿਹੜਾ ਮੋਗਾ ਹੈ, ਉਹਦੀ ਕੀ ਲੈਂਥ ਰੱਖੀ ਹੈ ਤੇ ਕੀ ਉਹ ਤੁਹਾਨੂੰ ਦਿਖਾਵਾਂਗੇ ਅਸੀਂ ਇਸ ਵੀਡੀਓ ਦੇ ਵਿੱਚ। ਸਾਡੀ ਇਸ ਵੀਡੀਓ ਦੇ ਵਿੱਚ ਲਗਾਤਾਰ ਤੁਸੀਂ ਬਣੇ ਰਹੋ। ਅਜੇ ਵੈਸੇ ਉਹ ਇੱਥੋਂ ਅਜੇ ਬਲੋਚ ਕਿਰੇ ਵਾਲਾ ਮੋਗਾ ਅਜੇ ਬਣਾਇਆ ਨਹੀਂ ਉਹਨਾਂ ਨੇ, ਉੱਥੋਂ ਉਹਨਾਂ ਕੋ ਕੱਚਾ ਛੱਡ ਦਿੱਤਾ ਹੈ। ਮੈਨੂੰ ਲੱਗਦਾ ਬਾਅਦ ਚ ਇਹਦੀ ਜਿਹੜੀ ਉਹ ਜੋ ਵੀ ਇਹਦੀ ਲੈਂਥ ਬਣਦੀ ਹੈ ਜਿੰਨੇ ਕੋ।
ਇੱਧਰੋਂ ਵੀ ਬੰਨਣ ਲੱਗ ਗਈ।
ਆਹ ਦੇਖੋ ਜੀ, ਇੱਥੇ ਬੰਨਾ ਆਹ ਬਲੋਚ ਕਿਰੇ ਵਾਲਾ ਜਿਹੜਾ ਖਾਲ ਹੈ ਤੇ ਇੱਥੇ ਬੰਨਾ ਮੋਗਾ।
ਹਾਂ, ਆ ਵੇ, ਉਹ ਵੇਖੋ ਬਿੱਲੀ ਜਾਂਦੀ ਪਈ।
ਠੀਕ ਹੈ,
ਉਹ ਬਿੱਲੀ ਵੀ ਵਿਖਾ ਦੇ। ਆ ਬਿੱਲੀ
ਨਹਿਰ ਤਾਂ ਬਹੁਤ ਵਧੀਆ ਬਣਾ ਦਿੱਤੀ ਗਾ, ਪੌੜੀਆਂ ਨਹੀਂ ਹੈਗੀਆਂ ਨਹਾਉਣ ਵਾਲੇ, ਨਹਾਉਣ ਜਦੋਂ ਲੱਗੇ ਉਦੋਂ ਬਹੁਤ ਦਿੱਕਤ ਆਊਗੀ। ਪਹਿਲਾਂ ਤਾਂ ਇੱਟਾਂ ਹੁੰਦੀਆਂ ਸੀ, ਰਮਾਨ ਨਾਲ ਚੜ੍ਹ ਆਉਂਦੇ ਸੀ, ਹੁਣ ਪਰ ਬਹੁਤ ਦਿੱਕਤ ਆਊਗੀ।
ਗੱਲ ਬਣ ਗਈ,
ਇਹ ਜਿਹੜੀ ਨਹਿਰ ਸੁਖਚੈਨ ਮਾਈਨਰ ਹੈ, ਉਹਦੇ ਵਿੱਚ ਬਣਾਉਣ ਦਾ ਤਰੀਕਾ ਵੇਖ ਲਓ ਵੀ ਪਹਿਲੋਂ ਇੱਕ ਸਲੈਬ ਪਾਉਂਦੇ ਆ, ਫਿਰ ਵਿੱਚੋਂ ਇਹਦਾ ਗੈਪ ਛੱਡਦੇ ਆ ਸਲੈਬ ਦਾ, ਫਿਰ ਦੂਜੀ ਸਲੈਬ ਪਾਉਂਦੇ ਨੇ ਤੇ
ਬਣ ਗਈ ਕਿ ਆਪਾਂ ਹੀ ਜਾਣਾ
ਇਹਦੇ ਨਾਲ ਮੰਨ ਲਾ ਬਾਅਦ ਚ ਜੇ ਕਿਤੇ ਟੁੱਟਦੀ ਏ ਤੇ ਥੱਲੇ ਇਹਨਾਂ ਨੇ ਕਾਗਜ਼ ਵੀ ਪਾਇਆ ਹੋਇਆ ਇਹਦੇ, ਆਂਹਦੇ ਕਾਗਜ਼ ਨਹੀਂ ਪਾਉਣਾ, ਕਾਗਜ਼ ਵੀ ਪਿਆ ਹੋਇਆ ਥੱਲੇ।
ਦੇਖ। ਹਾਂ,
ਬਾਕੀ ਹੁਣ ਨਹਿਰ ਇਹ ਸਿੰਮਦੀ ਨਹੀਂ, ਜਦੋਂ ਬਣੇਗੀ ਪ੍ਰੋਪਰ ਤੇ ਉਦੋਂ ਹੀ ਪਤਾ ਲੱਗਣਾ ਵੀ ਕੀ ਇਹਦਾ ਰਿਜ਼ਲਟ ਮਿਲਦਾ ਤੇ ਕਿਵੇਂ ਆ।
ਵੇਖ, ਇਹ ਤਾਂ ਬਣ ਗਿਆ ਹੁਣ। ਇਹ ਛੋਟਾ ਨਹੀਂ, ਇਹ ਬਣ ਗਿਆ ਛੋਟਾ ਸੂਆ।
ਬਾਕੀ ਤੁਹਾਨੂੰ ਵੀਡੀਓ ਪਾਉਣ ਲੱਗਿਆ ਥੋੜਾ ਜਿਹਾ,
ਇਹ ਛੋਟਾ ਸੂਆ ਹੈ,
ਬਾਕੀ ਤੁਹਾਨੂੰ ਯੁੱਧਵੀਰ ਦੱਸਣਗੇ। ਯੁੱਧਵੀਰ ਜੀ ਕਿਵੇਂ ਹੈ?
ਇਹ ਛੋਟਾ ਸੂਆ ਹੈ।
ਛੋਟਾ ਸੂਆ।
ਹਾਂ, ਇਹ ਆਪਣੇ ਸਾਰੇ ਜਿਹੜੇ ਆ ਇੱਥੇ ਹੁੰਦੇ ਨੇ, ਇੱਥੇ ਤਾਂ ਆਪਣੇ ਉਵੇਂ ਤੇ ਬਣ ਜਾਂਦੇ ਆ ਇੱਟਾਂ ਦੇ ਸੂਏ, ਤੇ ਇੱਧਰ ਆਪਣੇ ਬਣੀ ਜਾਂਦੇ ਨੇ ਦੂਜੇ ਸੂਏ।
ਅੱਛਾ, ਉਹ ਤਾਂ ਕਵਰੇਜ ਕਰ ਲਈ ਹੈ ਸਾਰੀ, ਤਾਂ ਹੁਣ ਅਸੀਂ ਘਰੇ ਜਾ ਰਹੇ ਹਾਂ। ਤੇ ਇਹਨਾਂ ਨੇ ਜਿਹੜਾ ਇਹ ਨਹਿਰ ਬਣਾਈ ਵਿੱਚ ਕਾਗਜ਼ ਵੀ ਪਾਇਆ ਹੋਇਆ, ਤੇ ਬਾਕੀ ਯੁੱਧਵੀਰ ਦੱਸਣਗੇ। ਯੁੱਧਵੀਰ ਜੀ ਦੱਸੋ ਕੀ ਦੱਸਣਾ ਚਾਹੁੰਦੇ ਤੁਸੀਂ?
ਆ ਜਿਹੜੀ ਨਹਿਰ ਹੈ, ਇਹਦੇ ਵਿੱਚ ਜਿਹੜਾ ਵੜੂਗਾ ਉਹ ਫਿਰ ਜੇ ਵਿੱਚ ਵੜੂਗਾ ਉਹ ਨਿਕਲ ਨਹੀਂ ਸਕਦਾ।
ਹਾਂ,
ਜੇ ਨਿਕਲਣਾ ਤੇ ਜੇ ਸੀ ਬੀ ਦੇ ਵਿੱਚ ਬਹਿ ਕੇ ਤੇ ਸਿੱਧਾ ਉੱਤੇ ਕਰ ਦੇਣਗੇ ਤੇ ਆ ਜਾਓ ਉੱਤੇ ਫਿਰ ਨਿਕਲ ਜਾ।
ਅੱਛਾ, ਜਿਹੜਾ ਵੜ ਗਿਆ ਉਹ ਨਿਕਲ ਨਹੀਂ ਸਕਦਾ ਨਾ ਹੁਣ।
ਹਾਂ,
ਪੌੜੀਆਂ ਕੋਈ ਨਹੀਂ ਦਿੱਤੀਆਂ, ਮੈਂ ਕਿਹਾ ਅੱਗੇ ਤਾਂ ਨਹਾ ਲੈਨੇ ਹਾਂ। ਹੁਣ ਹੁਣ ਯੁੱਧਵੀਰ
ਨਹੀਂ ਨਾ ਲੜਕਣਾ ਜੋਤ ਵੀਰ ਨੇ।
ਯੁੱਧ ਯੁੱਧਵੀਰ ਨੇ ਗੱਲ ਕਰ ਲਈ ਏ ਪੌੜੀਆਂ ਲਾਉਣ ਵਾਸਤੇ। ਉਹ ਆਂਦੇ ਵੀ ਪੌੜੀਆਂ ਲੈ ਆਓ ਤੇ ਲਾ ਦਿਆਂਗੇ।
ਹਾਂ।
ਤੇ ਸਵੇਰੇ ਯੁੱਧਵੀਰ ਪੌੜੀਆਂ ਲੈ ਆਏਗਾ ਸਵੇਰੇ ਤੋਂ?
ਸਰ ਤਾਂ ਸਕੂਲ ਜਾਣਾ।
ਸਵੇਰੇ ਸਕੂਲ ਜਾਣਾ ਹੈ?
ਹਾਂ।
ਸਕੂਲੋਂ ਆ ਕੇ ਫਿਰ ਅਸੀਂ ਹੋ ਸਕਦਾ ਵੀ ਪੌੜੀਆਂ ਲਾਵਾਂਗੇ।
ਬਣ ਜਾਣਾ। ਹਾਂ। ਚਾਚੂ, ਚਾਚੂ, ਚਾਚੂ ਲਾ ਬਾਜੀ, ਲਾ ਬਾਜੀ।
ਹੋ। ਬਰਾਤ ਆ ਗਈ ਤੇ ਕੀ ਕਰੀਏ? ਬਾਕੀ ਹਨੇਰਾ ਬਹੁਤ ਹੋ ਗਿਆ, ਹੁਣ ਅਸੀਂ ਚੱਲੇ ਆ। ਥੋੜਾ ਜਿਹਾ ਲੇਟ ਹੋ ਗਿਆ, ਵਲੌਗ ਬਣਾਉਣਾ ਸੀ ਵਧੀਆ। ਇਹ ਕੰਮ ਤਾਂ ਸਾਰੀ ਦਿਹਾੜੀ ਰਹਿੰਦਾ ਹੀ ਇੱਥੇ ਆ।
ਡਰੋਨ ਨਾਲ ਬਣਾਉਂਦੇ ਪਏ, ਡਰੋਨ ਨਾਲ।
ਕੀ ਵੀਡੀਓ
ਉਹ ਵੇ।
ਕਿਤੇ ਬਣਾਉਂਦੇ ਆ? ਹਾਂ
ਔਰ ਪਰਲੇ ਪਾਸੇ ਆ ਬੱਤੀ ਲੱਗੀ ਸੀ।
ਹਾਂ।
ਕਿੱਥੇ ਆ?
ਮੁੰਡੇ ਦਾ ਵਿਆਹ ਸੀ ਤੇ ਬਰਾਤ ਆਈ ਏ।
ਕਿੱਥੇ ਆਈ ਹੈ?
ਤੇ ਘੱਟਾ ਬਹੁਤ ਹੋ ਗਿਆ।